ਤੇਰਾ ਕੀਰਤਨ ਗਾਈ, ਕੀਰਤਨ ਗਾਈ। ਜੋਗ ਬਣਿਆ, ਜੋਗ ਬਣਿਆ, ਤੇਰਾ ਕੀਰਤਨ ਗਾਈ, ਕੀਰਤਨ ਗਾਈ। ਜੋਗ ਬਣਿਆ, ਜੋਗ ਬਣਿਆ, ਤੇਰਾ ਕੀਰਤਨ ਗਾਈ, ਤੇਰਾ ਕੀਰਤਨ ਗਾਈ। ਰਾਜ ਲੀਲਾ ਤੇਰਾ ਨਾਮ ਬਣਾਈ, ਰਾਜ ਲੀਲਾ ਤੇਰੇ ਨਾਮ ਬਣਾਈ। ਜੋਗ ਬਣਿਆ, ਤੇਰਾ ਕੀਰਤਨ ਗਾਈ, ਤੇਰਾ ਕੀਰਤਨ ਗਾਈ। ਜੋਗ ਬਣਿਆ। ਸਰਬ ਸੁਖਾਂ ਬਨੈ ਤੇਰੇ ਓਲੇ, ਸਰਬ ਸੁਖਾਂ ਬਨੈ ਤੇਰੇ ਓਲੇ। ਭਰਮ ਕੇ ਪਰਦੇ ਸਤਿਗੁਰ ਖੋਲੇ। ਭਰਮ ਕੇ ਪਰਦੇ, ਕਿਉਂਕਿ ਭਰਮ ਦਾ ਹੀ ਬੰਦਾ ਭੱਜਿਆ ਫਿਰਦਾ ਭਰਮ 'ਚ। ਇਹ ਭਰਮ ਦੇ ਪਰਦੇ ਕਿੱਥੇ ਖੁੱਲਣਗੇ? ਆ ਕੇ ਗੁਰੂ ਦੇ ਦਰ ਤੇ, ਗੁਰੂ ਦੇ ਦਰ ਤੇ। ਸਰਬ ਸੁਖਾਂ ਬਨੈ ਤੇਰੇ ਓਲੇ। ਪਰਮ ਕੇ ਪਰਦੇ ਸਤਿਗੁਰ ਖੋਲੇ। ਪਰਮ ਕੇ ਪੜਦੇ ਸਤਿਗੁਰ ਖੋਲੇ। ਹੁਕਮ ਬੂਝ ਰੰਗ ਰਸ ਮਾਣੈ। ਹੁਕਮ ਬੂਝ ਰੰਗ ਰਸ ਮਾਣੈ। ਸਤਿਗੁਰ ਸੇਵਾ ਮਹਾ ਨਿਰਬਾਣ। ਸਤਿਗੁਰ ਸੇਵਾ ਮਹਾ ਨਿਰਬਾਣ। ਜਿਨ ਤੂੰ ਜਤਾ ਸੋ ਗ੍ਰਸਤ ਉਦਾਸੀ ਪਰਵਾਨ। ਨਾਮ ਰਤਾ ਸੋਈ ਨਿਰਬਾਨ। ਨਾਮ ਰਤਾ ਸੋਈ ਨਿਰਬਾਨ। ਜਾ ਕੋ ਮਿਲਿਓ ਨਾਮ ਨਿਧਾਨਾ। ਜਾ ਕੋ ਮਿਲਿਓ ਨਾਮ ਨਿਧਾਨਾ। ਪੰਥ ਨਾਨਕ ਤਾ ਕਾ ਪੂਰਖ ਜਾਣਾ। ਪੰਥ ਨਾਨਕ ਤਾ ਕਾ, ਪੰਥ ਨਾਨਕ ਤਾ ਕਾ ਪੂਰਖ ਜਾਣਾ। ਜੁਗ ਬਣਿਆ, ਜੁਗ ਬਣਿਆ।
ਤੇਰਾ ਕੀਰਤਨ ਗਾਈ, ਤੇਰਾ ਕੀਰਤਨ ਗਾਈ। ਰਾਜ ਲੀਲਾ, ਰਾਜ ਲੀਲਾ, ਤੇਰਾ ਨਾਮ ਮਨਾਈ। ਜੋਗ ਬਣਿਆ, ਜੋਗ ਬਣਿਆ, ਤੇਰਾ ਕੀਰਤਨ ਗਾਈ, ਤੇਰਾ ਕੀਰਤਨ ਗਾਈ, ਤੇਰਾ ਕੀਰਤਨ ਗਾਈ, ਤੇਰਾ ਕੀਰਤਨ ਗਾਈ। ਵਾਹਿਗੁਰੂ। ਹਰ ਜੁਗ ਜੁਗ ਭਗਤ ਜੋ ਪਾਇਆ, ਪੈਜ ਰਖਦਾ ਆਇਆ ਰਾਮ ਰਾਜ ਹਰਿ ਨਾਖਸ਼ ਦੁਸ਼ਟ ਹਰ ਮਾਰਿਆ। ਪ੍ਰਹਿਲਾਦ ਤਰਾਇਆ ਹੰਕਾਰੀ ਨਿੰਦਕਾਂ ਪਿਠ ਦੇ, ਨਾਮਦੇਵ ਮੁਖ ਲਾਇਆ ਜਨ ਨਾਨਕ ਐਸਾ ਹਰਿ ਸੇਵਿਆ। ਅੰਤ ਲੈ ਛਡਾਇਆ ਜਨ ਨਾਨਕ ਐਸਾ ਹਰਿ ਸੇਵਿਆ।
ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ ਜਾ ਸੁਖ ਤਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੋ ਕਰਿ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ ਰਹਾ।
ਜਾਤ ਮੈਂ ਜੋਤ ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸਮਾਲਿਆ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਕਰ ਕੇਹਾ, ਜਿਤ ਬੈ ਸਰਬ ਸਮਾਲ ਵਜ ਤੇਰੇ ਨਾਦ ਅਨੇਕ ਅਸੰਖਾ। ਕਿਤ ਤੇਰੇ ਆਵਣ ਹਾਰ, ਕਿਤ ਤੇਰੇ ਰਾਗ ਪਰੀ ਸੋ, ਕਿਤ ਤੇਰੇ ਗਾਵਣ ਹਾਰ। ਗਾਵ ਤੁਧਨੁ ਪਵਨ ਪਣੀ ਵੈਸੰਤਰ, ਗਾਵ ਰਨ ਧਰਮ ਦੁਆਰ। ਗਾਵ ਤੁਧਨੁ ਚਿੱਤ ਗੁਪਤ ਲਿਖ ਜਾਣ, ਲਿਖ ਲਿਖ ਧਰਮ ਵਿਚਾਰ। ਗਾਵ ਤੁਧਨੁ ਈਸ਼ਰ ਬ੍ਰਹਮਾ ਦੇਵੀ, ਸੋ ਤੇਰੇ ਸਦਾ ਸਵਾਰ। ਗਾਵ ਤੁਧਨੋ ਇੰਦਰ ਇੰਦਰਾਸਨ ਬੈਠੇ, ਦੇਵਤਿਆਂ ਦਰ ਨਾਲ। ਗਾਵ ਤੁਧਨੋ ਸਿੱਧ ਸਮਾਧੀ ਅੰਦਰ। ਗਾਵ ਤੁਧਨੋ ਸਾਧ ਵਿਚਾਰ। ਗਾਵ ਤੁਧਨੋ ਜਤੀ ਸਤੀ ਸੰਤੋਖੀ। ਗਾਵ ਤੁਧਨੋ ਵੀਰ ਕਰਾਰ। ਗਾਵ ਤੁਧਨੋ ਪੰਡਤ ਪੜ ਰਖੀਸਰ। ਜੁਗ ਜੁਗ ਵੇਦਾ ਨਾਲ। ਗਾਵ ਤੁਧਨੋ ਮੋਹਨੀਆ ਮਨ ਸੁਰਗ ਮਾਛ ਪਿਆਲ। ਗਾਵ ਤੁਧਨੋ ਰਤਨ ਪਾਏ ਤੇਰੇ। ਅਠ ਸਠ ਤੀਰਥ ਨਾਲ। ਗਾਵ ਤੁਧਨੋ ਜੋਧ ਮਹਾਬਲ ਸੂਰਾ। ਗਾਵ ਤੁਧਨੋ
ਖਾਣੇ ਚਾਰ। ਗਾਵ ਤੁਧਨੋ ਖੰਡ ਮੰਡਲ ਬ੍ਰਹਮੰਡਾ।
ਕਰ ਕਰ ਰਖ ਤੇਰੇ ਤਾਰ। ਸਹੀ ਤੁਧਨੋ ਗਾਵਨ ਜੋ ਤੁਧ ਭਾਵਨ। ਰਤ ਤੇਰੇ ਭਗਤ ਰਸਾਲ। ਹੋਰ ਕਿਤੇ ਤੁਧਨੋ ਗਾਵਨ ਸੇ ਬਚਤ ਨ ਆਵਨ। ਨਾਨਕ ਕਿਆ ਵਿਚਾਰ, ਸੋਈ ਸੋਈ ਸਦਾ ਸੱਚ। ਸਾਹਿਬ ਸਾਚਾ ਸਾਚੀ ਨਾਈ, ਹੈ ਭੀ ਹੋਸੀ ਜਾਏ ਨ ਜਾਸੀ। ਰਚਨਾ ਜਿਨ ਰਚਾਈ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ। ਮਾਇਆ ਜਿਨ ਉਪਾਈ, ਕਰ ਕਰ ਦੇਖੈ ਕੀਤਾ ਆਪਣਾ। ਜਿਤ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ। ਫਿਰ ਹੁਕਮ ਨ ਕਰਨਾ ਜਾਈ, ਸੋ ਪਤ ਸਾਹੂ ਸਾ ਪਤ ਨਾਨਕ ਰਹਿਣ ਰਜਾਈ ਰਜਾਈ ਰਜਾਈ।
ਸਾਹਿਬ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ ਫਤਿਹ।
ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਆਸਾ।